ਅੱਜ ਦੀ ਇਹ ਕਹਾਣੀ ਬਹੁਤ ਹੀ ਵਧੀਆ ਏ, ਮਿਲਾਵਟਖੋਰਾਂ ਦੇ ਨਾਂ ਨਿੱਕੂ ਦੀ ਚਿੱਠੀ, ਤੇ ਇਹ ਕਹਾਣੀ ਅੰਮ੍ਰਿਤ ਕੌਰ ਜੀਆਂ ਦੀ ਲਿਖੀ ਹੋਈ ਹੈ। ਪਤਾ ਨਹੀਂ ਇਹ ਮੁੰਡੇ ਨੂੰ ਕੀ ਹੋ ਗਿਆ, ਐਨਾ ਦਿਮਾਗ ਖਾਂਦਾ, ਛੱਡ ਦਿਓ ਗੱਲਾਂ। ਨਿੱਕੂ ਦੀ ਮਾਂ ਨੇ ਉਹਦੀ ਬਾਂਹ ਫੜੀ ਤੇ ਉਸਦੇ ਦਾਦਾ ਜੀ ਕੋਲ ਲਿਆ ਖੜ੍ਹਾ ਕੀਤਾ। ਕੋਈ ਨਾ ਪੁੱਤ, ਨਿਆਣਾ ਅਜੇ, ਮੇਰੇ ਕੋਲ ਬਿਠਾ ਦਿਆ ਕਰੋ, ਦਾਦਾ ਜੀ ਨੇ ਨਿੱਕੂ ਨੂੰ ਕੋਲ ਬਿਠਾਉਂਦਿਆਂ ਕਿਹਾ। ਤੁਸੀਂ ਵੀ ਤਾਂ ਬਾਪੂ ਜੀ ਆਰਾਮ ਕਰਨਾ ਹੁੰਦਾ, ਸਕੂਲ ਵੀ ਪਤਾ ਨਹੀਂ ਕਦੋਂ ਲੱਗਣਗੇ। ਕਰੋਨਾ ਮਹਾਂਮਾਰੀ ਦੌਰਾਨ ਸਕੂਲ ਬੰਦ ਸਨ। ਨਿੱਕੂ ਸਾਰਾ ਦਿਨ ਆਪਣੇ ਦਾਦਾ ਜੀ ਨਾਲ ਗੱਲਾਂ ਕਰਦਾ ਰਹਿੰਦਾ, ਨਿੱਕੇ ਨਿੱਕੇ ਸਵਾਲ ਪੁੱਛਦਾ। ਉਸਦੇ ਦਾਦਾ ਜੀ ਉਸਨੂੰ ਹਰ ਗੱਲ ਦਾ ਜਵਾਬ ਬੜੇ ਪਿਆਰ ਨਾਲ ਦਿੰਦੇ। ਪਰ ਜਦੋਂ ਹੁਣ ਦਾਦਾ ਜੀ ਸਰਕਾਰ ਵੱਲੋਂ ਬਣਾਏ ਕਿਸਾਨ ਵਿਰੋਧੀ ਕਾਨੂੰਨਾਂ ਦੇ ਖਿਲਾਫ ਧਰਨਿਆਂ ਵਿੱਚ ਚਲੇ ਜਾਂਦੇ ਤਾਂ ਉਹ ਆਪਣੀ ਮਾਂ ਤੇ ਦਾਦੀ ਦੇ ਦੁਆਲੇ ਹੋਇਆ ਰਹਿੰਦਾ। ਮਾਂ ਘਰ ਦਾ ਸਾਰਾ ਕੰਮ ਵੀ ਕਰਦੀ, ਇਸ ਲਈ ਉਹ 'ਤੇ ਖਿਝ ਜਾਂਦੀ ਸੀ। ਨਿੱਕੂ ਦਾ ਗੁਆਂਢ ਵਿੱਚ ਰਹਿੰਦਾ ਦੋਸਤ ਕਾਫੀ ਬਿਮਾਰ ਹੋ ਗਿਆ ਸੀ, ਇਸ ਲਈ ਉਹ ਖੇਡਣ ਵੀ ਨਾ ਜਾਂਦਾ। ਨਿੱਕੂ ਨੂੰ ਦਾਦਾ ਜੀ ਕੋਲ ਬਿਠਾ ਕੇ ਉਸ ਦੀ ਮਾਂ ਉਸ ਦੀਆਂ ਕਿਤਾਬਾਂ ਕਾਪੀਆਂ ਠੀਕ ਕਰਕੇ ਰੱਖਣ ਲੱਗੀ। ਬਸਤੇ ਦੀ ਜੇਬ ਵਿੱਚੋਂ ਕਈ ਤੈਅ ਕੀਤੇ ਹੋਏ ਕਾਗਜ਼ ਨਿਕਲੇ ਜੋ ਨਿੱਕੂ ਦੇ ਲਿਖੇ ਹੋਏ ਸਨ। ਇੱਕ ਕਾਗਜ਼ ਉਸਨੇ ਚੁੱਕ ਕੇ ਖੋਲ੍ਹਿਆ, ਉਸ 'ਤੇ ਲਿਖਿਆ ਸੀ, ਮਿਲੇ ਮਿਲਾਵਟਖੋਰਾਂ ਨੂੰ। ਲਿਖਾਈ ਨਿੱਕੂ ਦੀ ਸੀ। ਜਦੋਂ ਉਹ ਖੋਲ੍ਹ ਕੇ ਪੜ੍ਹਨ ਲੱਗੀ ਤਾਂ ਇੱਕ ਵਾਰ ਤਾਂ ਸੁੰਨ ਜਿਹੀ ਹੋ ਗਈ। ਲਿਖਿਆ ਸੀ, ਮੈਨੂੰ ਸਮਝ ਨਹੀਂ ਆਉਂਦੀ ਮੈਂ ਤੁਹਾਨੂੰ ਕੀ ਕਹਾਂ। ਤੁਸੀਂ ਇਨਸਾਨ ਤਾਂ ਹੋ ਹੀ ਨਹੀਂ ਸਕਦੇ। ਕਦੇ-ਕਦੇ ਲੱਗਦਾ ਕਿ ਤੁਸੀਂ ਵੱਡੇ-ਵੱਡੇ ਦੰਦਾਂ ਵਾਲੇ ਦੈਂਤ ਹੋ, ਜਿਹੜੇ ਆਪਣੇ ਦੰਦ ਖੁਭੋ ਕੇ ਬੰਦੇ ਦਾ ਪੂਰਾ ਖੂਨ ਚੂਸ ਲੈਂਦੇ ਨੇ। ਫਿਰ ਲੱਗਦਾ ਕਿ ਤੁਸੀਂ ਰਾਖਸ਼ ਹੋ, ਰਕਤ ਬੀਜ ਵਰਗੇ। ਇੱਕ ਜਾਣਾ ਫੜ ਹੁੰਦਾ, ਉਸਦੇ ਪਿੱਛੇ ਹੋਰ ਕਿੰਨੇ ਸਾਰੇ ਉੱਗ ਆਉਂਦੇ ਨੇ। ਪਰ ਰਾਖਸ਼ ਤਾਂ ਦੇਖਣ ਨੂੰ ਭਿਆਨਕ ਲੱਗਦੇ ਨੇ, ਉਹਨਾਂ ਦੀਆਂ ਸ਼ਕਲਾਂ ਡਰਾਉਣੀਆਂ ਹੁੰਦੀਆਂ ਨੇ। ਉਹਨਾਂ ਤੋਂ ਤਾਂ ਬੰਦਾ ਸ਼ਕਲਾਂ ਵੇਖ ਕੇ ਹੀ ਬਚਣ ਦੀ ਕੋਸ਼ਿਸ਼ ਕਰਦਾ। ਤੁਹਾਨੂੰ ਰੱਬ ਨੇ ਸ਼ਕਲਾਂ ਤਾਂ ਬੰਦਿਆਂ ਵਰਗੀਆਂ ਦਿੱਤੀਆਂ ਨੇ, ਪਰ ਕੰਮ ਤੁਹਾਡੇ ਰਾਖਸ਼ਾਂ ਤੋਂ ਵੀ ਭੈੜੇ ਨੇ। ਮੈਂ ਇਹੀ ਸੋਚਦਾ ਰਹਿੰਦਾ ਹਾਂ, ਤੁਸੀਂ ਕੀ ਖਾਂਦੇ ਹੋਵੋਗੇ, ਕੀ ਪੀਂਦੇ ਹੋਵੋਗੇ। ਜੇ ਤੁਸੀਂ ਆਮ ਰੋਟੀ ਖਾਂਦੇ ਹੋ, ਫਿਰ ਤੁਹਾਨੂੰ ਇੰਨੇ ਪਾਪ ਕਰਨ ਦੀ ਕੀ ਲੋੜ ਹੈ? ਮੈਨੂੰ ਲੱਗਦਾ ਹੁੰਦਾ ਤੁਸੀਂ ਸੋਨੇ ਦੀ ਰੋਟੀ ਖਾਂਦੇ ਹੋਵੋਗੇ। ਨਹੀਂ ਨਹੀਂ, ਮੈਂ ਵੀ ਭੁੱਲ ਜਾਂਦਾ, ਤੁਸੀਂ ਤਾਂ ਲਹੂ ਪੀਂਦੇ ਹੋ ਰੱਬ ਦੇ ਬਣਾਏ ਬੰਦਿਆਂ ਦਾ।
ਬਹੁਤ ਸਾਰੇ ਲੋਕ ਤੁਹਾਡੀਆਂ ਮਿਲਾਵਟੀ ਚੀਜ਼ਾਂ ਖਾ ਕੇ ਬਿਮਾਰ ਹੋ ਜਾਂਦੇ ਨੇ ਤੇ ਮਰ ਵੀ ਜਾਂਦੇ ਨੇ, ਫਿਰ ਤਾਂ ਤੁਸੀਂ ਕਾਤਲ ਹੋਏ ਨਾ। ਤੁਹਾਨੂੰ ਪਤਾ ਏ ਨਾ, ਜਦੋਂ ਕੋਈ ਬਿਮਾਰ ਹੋ ਜਾਂਦਾ ਤਾਂ ਡਾਕਟਰ ਉਸ ਨੂੰ ਦੁੱਧ ਪੀਣ ਲਈ ਆਖ ਦਿੰਦੇ ਨੇ। ਕਦੀ ਸੋਚਿਆ ਕਿ ਤੁਸੀਂ ਮਿਲਾਵਟੀ ਦੁੱਧ ਪੀ ਕੇ ਬੰਦਾ ਵੱਧ ਬਿਮਾਰ ਹੋਊਗਾ? ਤੁਸੀਂ ਸਾਰੇ ਵੀ ਜਿਹੜੇ ਦੁੱਧ 'ਚ ਮਿਲਾਵਟ ਕਰਦੇ ਹੋ, ਸਾਰੇ ਹੀ ਪਾਪ ਕਰਦੇ ਹੋ। ਕਹਿੰਦੇ ਨੇ ਜਿਹੜਾ ਪਾਪ ਕਰਦਾ ਏ, ਰੱਬ ਜੀ ਉਹਨੂੰ ਬੇਦਖਲ ਕਰ ਦਿੰਦੇ ਨੇ ਆਪਣੀ ਮਿਹਰ ਤੋਂ। ਇਹ ਤਾਂ ਫਿਰ ਗਲਤ ਗੱਲ ਹੋਈ ਨਾ, ਤੁਹਾਨੂੰ ਰੱਬ ਕੋਲੋਂ ਡਰ ਹੀ ਨਹੀਂ ਲੱਗਦਾ। ਤੁਹਾਡੇ ਪਰਿਵਾਰ ਵੀ ਹੋਣਗੇ, ਜਦ ਉਹਨਾਂ ਵਿੱਚੋਂ ਕੋਈ ਬਿਮਾਰ ਹੋ ਜਾਂਦਾ, ਤੁਹਾਨੂੰ ਕਿੰਨਾ ਦੁੱਖ ਲੱਗਦਾ ਹੋਊ। ਇਸ ਤਰ੍ਹਾਂ ਸਭ ਨੂੰ ਆਪਣੇ ਆਪਣੇ ਪਰਿਵਾਰ ਪਿਆਰੇ ਹੁੰਦੇ ਨੇ, ਫਿਰ ਤੁਸੀਂ ਲੋਕਾਂ ਨੂੰ ਕਿਉਂ ਮੌਤ ਦੇ ਮੂੰਹ ਵਿੱਚ ਧੱਕਦੇ ਹੋ? ਪਰ ਤੁਸੀਂ ਤਾਂ ਰਾਖਸ਼ ਹੋਏ ਨਾ, ਰਾਖਸ਼ਾਂ ਨੂੰ ਥੋੜ੍ਹੀ ਤਰਸ ਆਉਂਦਾ ਕਿਸੇ 'ਤੇ। ਉਹ ਤਾਂ ਦੂਜਿਆਂ ਨੂੰ ਦੁੱਖ ਦੇਖ ਕੇ ਦੇ ਕੇ ਹੱਸਦੇ ਹੀ ਹੁੰਦੇ ਨੇ। ਸਾਰੇ ਦੈਂਤਾਂ ਨੇ ਅੱਡੋ ਅੱਡ ਮਹਿਕਮੇ ਸਾਂਭੇ ਹੋਏ ਨੇ। ਕੋਈ ਫਲਾਂ ਸਬਜ਼ੀਆਂ 'ਤੇ ਜ਼ਹਿਰ ਦੀਆਂ ਪਰਤਾਂ ਚੜ੍ਹਾਉਂਦਾ, ਕੋਈ ਛੇਤੀ ਪਕਾਉਣ ਲਈ ਜ਼ਹਿਰੀਲੇ ਰਸਾਇਣਾਂ ਦੀ ਵਰਤੋਂ ਕਰਦਾ ਏ। ਇਹਨਾਂ ਨਾਲ ਵੀ ਲੋਕਾਂ ਨੂੰ ਬਥੇਰੀਆਂ ਬਿਮਾਰੀਆਂ ਲੱਗਦੀਆਂ ਨੇ। ਜਿਹੜੇ ਫਲ ਸਬਜ਼ੀਆਂ ਖਾ ਕੇ ਬੰਦਾ ਤੰਦਰੁਸਤ ਹੁੰਦਾ, ਉਹਨਾਂ ਨੂੰ ਖਾ ਕੇ ਸਗੋਂ ਬੰਦਾ ਹੋਰ ਬਿਮਾਰ ਹੋਈ ਜਾਂਦਾ। ਮਠਿਆਈਆਂ ਵੀ ਤੁਸੀਂ ਨਕਲੀ ਮਿਲਾਵਟੀ ਬਣਾਉਂਦੇ ਹੋ। ਜਦੋਂ ਕੋਈ ਖੁਸ਼ੀ ਦਾ ਮੌਕਾ ਹੁੰਦਾ, ਉਦੋਂ ਸਾਰੇ ਮਠਿਆਈਆਂ ਖਰੀਦਦੇ ਨੇ। ਲੋਕ ਵਿਚਾਰੇ ਜਾਣਦੇ ਨਹੀਂ ਹੁੰਦੇ ਕਿ ਆਪਣੇ ਪਿਆਰੇ ਪਿਆਰੇ ਦੋਸਤਾਂ ਅਤੇ ਰਿਸ਼ਤੇਦਾਰਾਂ ਨੂੰ ਮਿਠਾਈਆਂ ਨਹੀਂ, ਬਿਮਾਰੀਆਂ ਵੰਡ ਰਹੇ ਨੇ। ਊਂ ਇੱਕ ਗੱਲ ਹੈ, ਜੇ ਤੁਹਾਡੀਆਂ ਸ਼ਕਲਾਂ ਭਿਆਨਕ ਹੁੰਦੀਆਂ, ਤੁਹਾਡੇ ਸਿਰ 'ਤੇ ਸਿੰਗ ਉੱਗੇ ਹੁੰਦੇ, ਫਿਰ ਲੋਕ ਤੁਹਾਡੇ ਤੋਂ ਬਚ ਕੇ ਰਹਿਣ ਦੀ ਕੋਸ਼ਿਸ਼ ਕਰਦੇ। ਰੱਬ ਤੋਂ ਵੀ ਗਲਤੀ ਹੋ ਗਈ, ਤੁਹਾਡੀ ਕੋਈ ਤਾਂ ਪਛਾਣ ਰੱਖਣੀ ਸੀ। ਮੈਂ ਸੁਣਿਆ ਤੁਸੀਂ ਕਿਸੇ ਤੋਂ ਨਹੀਂ ਡਰਦੇ। ਜੇ ਸਰਕਾਰ ਤੁਹਾਨੂੰ ਫੜ ਲਵੇ ਤਾਂ ਪੈਸੇ ਦੇ ਕੇ ਛੁੱਟ ਜਾਂਦੇ ਹੋ, ਫਿਰ ਹੋਰ ਵੱਧ ਪਾਪ ਕਰਦੇ ਹੋ। ਦਾਦਾ ਜੀ ਦੱਸਦੇ ਹੁੰਦੇ ਨੇ, ਜਿਹੜਾ ਬੰਦਾ ਖੁਸ਼ੀਆਂ ਵੰਡਦਾ ਉਹ ਸਭ ਨੂੰ ਪਿਆਰਾ ਹੁੰਦਾ, ਰੱਬ ਨੂੰ ਵੀ ਤੇ ਬੰਦਿਆਂ ਨੂੰ ਵੀ। ਬੁਰਿਆਂ ਨੂੰ ਸਾਰੇ ਗਾਲਾਂ ਕੱਢਦੇ ਨੇ। ਤੁਸੀਂ ਗਾਲਾਂ ਕਿਉਂ ਖਾਂਦੇ ਹੋ? ਮਿਲਾਵਟ ਕਰਨੋਂ ਹਟ ਜਾਓ, ਤੁਸੀਂ ਵੀ ਚੰਗੇ ਬਣ ਜਾਓ। ਦੇਖਣ ਨੂੰ ਤਾਂ ਤੁਹਾਡੀ ਕੋਈ ਪਛਾਣ ਨਹੀਂ। ਤੁਹਾਡੀ ਪੈਸੇ ਦੇ ਸਿਰ 'ਤੇ ਤੁਸੀਂ ਮਾਣ ਨਾਲ ਘੁੰਮਦੇ ਹੋਵੋਗੇ ਪਿੰਡਾਂ ਤੇ ਸ਼ਹਿਰਾਂ ਵਿੱਚ। ਦਾਦਾ ਜੀ ਕਹਿੰਦੇ ਹੁੰਦੇ ਨੇ, ਬੰਦੇ ਦੀ ਜ਼ਮੀਰ ਗਲਤ ਕੰਮ ਕਰਨ ਵਾਲਿਆਂ ਨੂੰ ਲਾਹਨਤਾਂ ਪਾਉਂਦੀ ਹੈ। ਤੁਹਾਡੇ ਕੋਲ ਜ਼ਮੀਰ ਹੁੰਦੀ ਹੈ ਭਲਾ? ਜੇ ਹੁੰਦੀ ਹੈ ਫਿਰ ਉਹ ਬੋਲਦੀ ਕਿਉਂ ਨਹੀਂ? ਪਰ ਤੁਸੀਂ ਤਾਂ ਮਿਲਾਵਟਖੋਰ ਹੋ ਨਾ, ਮਾਰ ਦਿੱਤੀ ਹੋਊ ਜ਼ਹਿਰਾਂ ਖਵਾ ਖਵਾ ਕੇ। ਮੇਰੇ ਦਾਦਾ ਜੀ ਕਹਿੰਦੇ ਹੁੰਦੇ ਨੇ, ਜਿਹੜਾ ਪੈਸਾ ਲੋਕਾਂ ਨੂੰ ਦੁਖੀ ਕਰਕੇ ਕਮਾਇਆ ਹੁੰਦਾ ਏ ਨਾ, ਉਹਦੇ ਵਿੱਚ ਬੇਵੱਸ ਲੋਕਾਂ ਦਾ ਖੂਨ ਹੁੰਦਾ, ਉਹ ਹਮੇਸ਼ਾ ਦੁੱਖ ਦਿੰਦਾ। ਫਿਰ ਤੁਸੀਂ ਗਲਤ ਕੰਮ ਕਰਕੇ ਦੁੱਖ ਕਿਉਂ ਸਹੇੜਦੇ ਹੋ? ਤੁਹਾਨੂੰ ਪਤਾ ਹੈ, ਮੈਨੂੰ ਨਾ ਕਦੇ-ਕਦੇ ਤੁਹਾਡੇ 'ਤੇ ਬਹੁਤ ਤਰਸ ਆਉਂਦਾ। ਤੁਸੀਂ ਲੋਕਾਂ ਤੋਂ ਬਦਦੁਆਵਾਂ ਲੈਂਦੇ ਹੋ, ਦੁੱਖਾਂ ਦੇ ਬੀਜ ਬੀਜਦੇ ਹੋ ਤੇ ਫਿਰ ਦੁੱਖ ਹੀ ਉੱਗਣਗੇ ਨਾ।
ਕਦੇ ਸੋਚਣਾ, ਜੇ ਦੁੱਖ ਉੱਗ ਪਏ ਤਾਂ ਤੁਸੀਂ ਇਹਨਾਂ ਨੂੰ ਕਿਵੇਂ ਝੱਲੋਗੇ? ਤੁਸੀਂ ਜੇ ਬੀਜਣੀਆਂ ਨੇ ਤਾਂ ਖੁਸ਼ੀਆਂ ਬੀਜ ਲਓ, ਫਿਰ ਖੁਸ਼ੀਆਂ ਹੀ ਖੁਸ਼ੀਆਂ ਉੱਗਣਗੀਆਂ। ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਕਿੰਨਾ ਚੰਗਾ ਲੱਗੂ ਸਭ ਨੂੰ, ਮੈਨੂੰ ਵੀ ਵਧੀਆ ਲੱਗੂ। ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਜੇ ਤੁਸੀਂ ਪੁਲਿਸ ਤੋਂ ਨਹੀਂ ਡਰਦੇ, ਨਾ ਡਰੋ, ਪਰ ਰੱਬ ਤੋਂ ਜ਼ਰੂਰ ਡਰਨਾ। ਦਾਦਾ ਜੀ ਆਖਦੇ ਹੁੰਦੇ ਨੇ ਕਿ ਰੱਬ ਸਾਰਿਆਂ ਤੋਂ ਵੱਡਾ ਹੁੰਦਾ, ਉਹ ਕਿਸੇ ਤੋਂ ਨਹੀਂ ਡਰਦਾ। ਜੇ ਉਹਨੂੰ ਗੁੱਸਾ ਆ ਗਿਆ, ਫੇਰ ਨਹੀਂ ਤੁਸੀਂ ਬਚ ਸਕਦੇ, ਜਿੱਥੇ ਵੀ ਮਰਜ਼ੀ ਭੱਜ ਲੈਣਾ। ਤਾਂ ਹੀ ਤਾਂ ਮੈਂ ਤੁਹਾਨੂੰ ਚਿੱਠੀ ਲਿਖੀ ਆ, ਮੈਨੂੰ ਤਰਸ ਆਉਂਦਾ ਏ ਤੁਹਾਡੇ ਤੇ। ਤੁਸੀਂ ਵੀ ਆਪਣੀ ਜ਼ਮੀਰ ਦੀ ਆਵਾਜ਼ ਸੁਣ ਲਿਆ ਕਰੋ, ਫਿਰ ਤੁਸੀਂ ਕਦੇ ਵੀ ਗਲਤ ਕੰਮ ਨਹੀਂ ਕਰ ਸਕੋਗੇ। ਬਸ ਇਹੀ ਆਖਣਾ ਸੀ ਮੈਂ ਤੁਹਾਨੂੰ। ਨਿੱਕੂ ਦੀ ਮਾਂ ਹੈਰਾਨ ਸੀ ਆਪਣੇ ਬੱਚੇ ਦੀ ਸਮਝ ਤੇ। ਉਸ ਦੀਆਂ ਅੱਖਾਂ ਸਿੱਲੀਆਂ ਹੋ ਗਈਆਂ। ਉਸ ਨੂੰ ਸਭ ਗੱਲਾਂ ਸਮਝ ਆ ਗਈਆਂ ਕਿ ਉਸ ਦਾ ਪੁੱਤਰ ਇੰਨੇ ਸਵਾਲ ਕਿਉਂ ਪੁੱਛਦਾ ਸੀ। ਨਿੱਕੂ ਦਾ ਦੋਸਤ ਰਮਨ ਵੀ ਤਾਂ ਮਠਿਆਈ ਖਾ ਕੇ ਬਿਮਾਰ ਹੋਇਆ ਸੀ ਤੇ ਉਸ ਨੂੰ ਹਸਪਤਾਲ ਦਾਖਲ ਵੀ ਰੱਖਣਾ ਪਿਆ ਸੀ। ਜਦੋਂ ਉਸਦੇ ਦਾਦਾ ਜੀ ਉੱਚੀ-ਉੱਚੀ ਅਖਬਾਰ ਦੀ ਕੋਈ ਖਬਰ ਪੜ੍ਹ ਕੇ ਸੁਣਾਉਂਦੇ ਹਨ ਤਾਂ ਨਿੱਕੂ ਢੇਰ ਸਾਰੇ ਸਵਾਲ ਪੁੱਛਦਾ ਰਹਿੰਦਾ। ਹੁਣ ਤਿਉਹਾਰਾਂ ਦੇ ਦਿਨਾਂ ਵਿੱਚ ਖਾਣ ਪੀਣ ਦੀਆਂ ਵਸਤਾਂ ਵਿੱਚ ਮਿਲਾਵਟ ਵੱਧ ਜਾਂਦੀ ਹੈ, ਇਸ ਲਈ ਅਖਬਾਰਾਂ ਵਿੱਚ ਵੀ ਖਬਰਾਂ ਵੱਧ ਛਪਦੀਆਂ ਨੇ। ਤੇ ਨਿੱਕੂ ਸਾਰਾ ਦਿਨ ਦਾਦਾ ਦਾਦੀ ਦੇ ਦੁਆਲੇ ਹੋਇਆ ਰਹਿੰਦਾ, ਭਾਂਤ-ਭਾਂਤ ਦੀਆਂ ਗੱਲਾਂ ਪੁੱਛਣ ਲਈ। ਉਹ ਸਾਰੀਆਂ ਗੱਲਾਂ ਨੂੰ ਇੰਨੀ ਗੰਭੀਰਤਾ ਨਾਲ ਲੈਂਦਾ ਹੋਵੇਗਾ, ਉਸਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ। ਨਿੱਕੂ ਦੀ ਮਾਂ ਨੇ ਇਹ ਕਾਗਜ਼ ਨਿੱਕੂ ਦੇ ਦਾਦਾ ਜੀ ਦੇ ਹੱਥ ਫੜਾਇਆ। ਉਸਨੇ ਪੜ੍ਹਿਆ ਤਾਂ ਨਿੱਕੂ ਨੂੰ ਪੁੱਛਿਆ, ਹੁਣ ਇਸ ਦਾ ਕੀ ਕਰੀਏ? ਇਹੀ ਤਾਂ ਪਤਾ ਨਹੀਂ ਮੈਨੂੰ, ਪਤਾ ਨਹੀਂ ਉਹ ਕਿੱਥੇ ਰਹਿੰਦੇ ਨੇ, ਉਸਨੇ ਉਦਾਸਿਆ ਜਿਹਾ ਮੂੰਹ ਬਣਾ ਕੇ ਕਿਹਾ। ਬਾਪੂ ਜੀ, ਅਖਬਾਰ ਵਾਲਿਆਂ ਨੂੰ ਭੇਜ ਦਈਏ, ਹੋ ਸਕਦਾ ਛਾਪ ਦੇਣ, ਆਪੇ ਪੜ੍ਹ ਲੈਣਗੇ ਮਿਲਾਵਟਖੋਰ ਵੀ। ਸੁਣ ਕੇ ਨਿੱਕੂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਮੇਰੀ ਚਿੱਠੀ ਪੜ੍ਹ ਕੇ ਸਾਰੇ ਮਿਲਾਵਟ ਕਰਨੋਂ ਹਟ ਜਾਣਗੇ, ਹੈ ਨਾ ਦਾਦਾ ਜੀ? ਹਾਂ ਪੁੱਤ, ਜ਼ਰੂਰ ਹਟ ਜਾਣਗੇ, ਦਾਦਾ ਜੀ ਨੇ ਨਿੱਕੂ ਦੇ ਸਿਰ 'ਤੇ ਹੱਥ ਫੇਰਦਿਆਂ ਆਖਿਆ। ਹੁਣ ਇਹ ਜਿਹੜਾ ਮੈਸੇਜ ਹੈ, ਭਾਵੇਂ ਇੱਕ ਛੋਟੇ ਬੱਚੇ ਦੇ ਰੂਪ ਦੇ ਵਿੱਚ ਦਿੱਤਾ ਗਿਆ, ਪਰ ਇਹ ਸਾਰਿਆਂ ਲਈ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅਸੀਂ ਇਕੱਲੇ ਪੈਸਾ ਕਮਾਉਣ ਦੀ ਖਾਤਰ ਕਿੰਨੇ ਲੋਕਾਂ ਦੇ ਅਸੀਂ ਕਤਲ ਕਰ ਰਹੇ ਹਾਂ, ਅਸੀਂ ਗੁਨਾਹਗਾਰ ਬਣ ਰਹੇ ਹਾਂ। ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਜਿਹੜੀ ਮਿਲਾਵਟਖੋਰੀ ਦੀ ਸਾਨੂੰ ਆਮਦਨ ਹੁੰਦੀ ਹੈ, ਉਹ ਬਹੁਤੀ ਦੇਰ ਸਾਡੇ ਲਈ ਵਫਾ ਨਹੀਂ ਕਰਦੀ ਹੁੰਦੀ। ਇਸ ਕਰਕੇ ਜਿਹੜੇ ਵੀ ਕੰਮ ਕਰਨੇ ਹੈ, ਜਿੰਨਾ ਕੁ ਵੀ ਪੈਸਾ ਕਮਾਉਣਾ ਹੈ, ਉਹ ਤੁਸੀਂ ਦੇਖੋ ਕਿ ਮਿਹਨਤ ਕਰ ਰਹੇ ਹੋ ਜਾਂ ਨਹੀਂ ਕਰ ਰਹੇ।
ਅਸੀਂ ਘੱਟ ਖਾ ਲਵਾਂਗੇ, ਕੋਈ ਗੱਲ ਨਹੀਂ, ਪਰ ਜ਼ਰੂਰੀ ਤਾਂ ਨਹੀਂ ਕਿ ਅਸੀਂ ਮਿਲਾਵਟ ਕਰਕੇ ਸਾਰਾ ਕੁਝ ਕਮਾਉਣਾ ਹੈ। ਅਤੇ ਜਿਨ੍ਹਾਂ ਲਈ ਕਮਾ ਰਹੇ ਹਾਂ, ਉਹਨਾਂ ਬਾਰੇ ਵੀ ਸੋਚ ਕੇ ਦੇਖੋ ਕਿ ਉਹ ਪੈਸਾ ਉਹਨਾਂ 'ਤੇ ਲੱਗਿਆ ਰਾਸ ਨਹੀਂ ਆਏਗਾ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੇਗੀ। ਸ਼ੇਅਰ ਵੀ ਕਰ ਦਿਓ ਤਾਂ ਜੋ ਕੁਛ ਥੋੜ੍ਹੇ ਜਿਹੇ ਲੋਕਾਂ ਨੂੰ ਵੀ ਜੇ ਆਪਣਾ ਮੈਸੇਜ ਇਹ ਜਾਂਦਾ ਏ ਤਾਂ ਬਹੁਤ ਵਧੀਆ ਗੱਲ ਹੋਏਗੀ, ਕਿਉਂਕਿ ਉਸ ਤੋਂ ਅੱਗੇ ਉਹ ਹੋਰ ਸ਼ੇਅਰ ਕਰਨਗੇ ਅਤੇ ਇਹਦੇ ਨਾਲ ਅਸੀਂ ਕਾਫੀ ਜਿਹੜਾ ਸੁਧਾਰ।